ਜਲੰਧਰ ਵੈਸਟ ਵਿੱਚ ਨਹੀਂ ਰੁਕ ਰਿਹਾ ਚੋਰੀਆਂ ਦਾ ਸਿਲਸਿਲਾ। ਤਾਜ਼ਾ ਮਾਮਲਾ ਬਸਤੀ ਸ਼ੇਖ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਘਰ ਵਿੱਚੋਂ 4 ਲੱਖ ਦੇ ਕਰੀਬ ਦੇ ਗਹਿਣੇ ਅਤੇ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਇਸ ਘਟਨਾ ਸੰਬੰਧੀ ਥਾਣਾ 5 ਦੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਹੈ। ਇਸ ਬਾਬਤ ਪੀੜਤ ਮਹਿਲਾ ਅਤੇ ਪਰਿਵਾਰਕ ਮੈਂਬਰ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਕੀ ਨਾਮ ਆਪਣਾ ਜੀ?
ਭਾਜੀ, ਵਿਕਾਸ ਨਾਮ ਮੇਰਾ।
ਵਿਕਾਸ ਜੀ, ਕਿਹੜੀ ਜਗ੍ਹਾ ਤੋਂ?
ਭਾਜੀ, ਮੈਂ ਦਾਨਸ਼ਮੰਦਾ ਤੋਂ ਹਾਂ।
ਜੀ।
ਮੇਰੇ ਵੱਡੇ ਭਾਈ ਸਾਹਿਬ ਦਾ ਘਰ ਹੈ।
ਜੀ।
ਮੈਨੂੰ ਤਾਂ ਫੋਨ ਆਇਆ ਕਿ ਇੱਦਾਂ ਦਾ ਸਾਡੇ ਚੋਰੀ ਹੋ ਗਈ ਹੈ।
ਕਿਹੜੀ ਜਗ੍ਹਾ ਚੋਰੀ ਹੋਈ ਹੈ?
ਹਾਂਜੀ?
ਕਿਹੜੀ ਜਗ੍ਹਾ ਚੋਰੀ ਹੋਈ ਹੈ?
ਭਾਜੀ, ਇਹ ਬਸਤੀ ਸ਼ੇਖ ਹੋਈ ਹੈ ਭਾਜੀ।
ਜੀ, ਤੇ ਤੁਹਾਡੇ ਭਾਈ ਸਾਹਿਬ ਕੀ ਕੰਮ ਕਰਦੇ ਨੇ?
ਭਾਜੀ ਮੇਰੇ ਸਪੋਰਟਸ ਦਾ ਕੰਮ ਕਰਦੇ ਹੈ।
ਕਿੰਨੀ ਕੁ ਚੋਰੀ ਹੋਈ ਕਰੀਬ?
ਭਾਜੀ, ਘੱਟੋ ਘੱਟ 4 ਲੱਖ ਦਾ ਸੋਨਾ ਸੀਗਾ ਭਾਜੀ।
ਜੀ।
20-25 ਹਜ਼ਾਰ ਰੁਪਏ ਨਗਦੀ ਸੀ ਭਾਜੀ।
ਜੀ, ਇਸ ਥਾਣਾ ਕਿਹੜਾ ਪੈਂਦਾ ਜੀ?
5 ਨੰਬਰ ਭਾਜੀ।
ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਜੀ?
ਹਾਂਜੀ, ਸ਼ਿਕਾਇਤ ਦਿੱਤੀ ਭਾਜੀ, ਪਰ ਕੋਈ ਸੁਣਵਾਈ ਨਹੀਂ ਹੋਈ ਭਾਜੀ।
ਠੀਕ ਹੈ ਭਾਜੀ।
ਕਹਿੰਦੇ ਚੱਕਰ ਲਾ ਗਏ ਆ, ਪਰ ਮੁੜ ਕੇ ਆਏ ਨਹੀਂ ਉਹ ਕਾਰਵਾਈ ਕਰਨ ਵਾਸਤੇ।
ਆਪਣਾ ਜੀ?
ਮੇਰਾ ਨਾਮ ਸਿਮਰਨ ਹੈ।
ਕਿਹੜੀ ਜਗ੍ਹਾ ਤੋਂ?
ਬਸਤੀ ਸ਼ੇਖ, ਤੇਲੀਆ ਮਹੱਲਾ।
ਹਾਂਜੀ, ਸਮਝ ਕੀ ਮਾਮਲਾ ਕੀ ਹੋਇਆ ਸਾਰਾ, ਬਰੀਕੀ ਨਾਲ ਸਮਝਾ ਦਿਓ।
ਮੇਰੇ ਘਰੋਂ ਸਾਰਾ ਮੇਰਾ ਸੋਨਾ ਚੋਰੀ ਹੋ ਗਿਆ।
ਜੀ।
ਇੱਥੇ ਕੀ ਕਹੀਦਾ ਸੋਨਾ ਮੈਂ
ਕਰੀਬ ਕਿੰਨਾ ਸੋਨਾ ਸੀ, ਕਿੰਨਾ ਕੈਸ਼ ਸੀ?
ਸੋਨਾ 4 ਲੱਖ ਦਾ ਹੈਗਾ ਸੀ ਅਕੋਰਡਿੰਗ।
ਤੇ ਨਗਦ ਕਿੰਨੇ ਸੀ?
ਨਗਦ ਮੇਰੀ ਇੱਕ ਗੋਲਕ ਪਈ ਸੀ, ਉਹਦੇ ਵਿੱਚ ਮੈਂ ਘੱਟੋ ਘੱਟ ਸਾਲ 2 ਸਾਲ ਤੋਂ ਪੈਸੇ ਪਾ ਰਹੀ ਸੀ। ਉਹ ਮੇਰੀ ਗੋਲਕ ਪਈ ਸੀ, ਚਾਂਦੀ ਦੇ ਕੜਾ ਪਿਆ ਸੀ ਇੱਕ ਮੇਰਾ, ਪਾਇਲਾਂ ਪਈਆਂ ਸੀ ਮੇਰੀ ਬੇਟੀ ਦੀਆਂ ਤੇ ਮੇਰੀਆਂ ਦੋ, ਉਹ ਵੀ ਸਭ ਕੁਝ ਗਾਇਬ ਹੈ। ਇੱਥੋਂ ਤੱਕ ਕਿ ਵੀ ਜਿਹੜੀਆਂ ਸਿਲਵਰ ਦੀਆਂ ਮੇਰੀਆਂ ਜਿਹੜੀਆਂ ਚੈਨਾਂ ਹੁੰਦੀਆਂ ਨਾ, ਉਹ ਵੀ ਚਣ ਕੇ ਲੈ ਗਏ, ਜਿੱਦਾਂ ਆਰਟੀਫਿਸ਼ਲ ਪਈਆਂ ਹੁੰਦੀਆਂ, ਉਹ ਪੂਰੀ ਕਿੱਟ ਚੱਕ ਕੇ ਲੈ ਗਏ।
ਆਪਣਾ ਕਾਹਦਾ ਕੰਮ ਕਾਹਦਾ ਕਰਦੇ ਤੁਸੀਂ?
ਮੈਂ ਹਾਊਸ ਵਾਈਫ ਹਾਂ। ਮੇਰੇ ਹਸਬੈਂਡ ਬਾਹਰ ਰਹਿੰਦੇ, ਫੈਂਟਾ ਸਪੋਰਟਸ ਜੋਬ ਕਰਦੇ ਆ। ਇੱਥੇ ਬਸਤੀ ਨੂੰ ਉਹਨਾਂ ਦੀ ਆਫਿਸ ਹੈ ਉਹਨਾਂ ਦਾ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ?
ਉਹ ਨਾਗਪੁਰ ਰਹਿੰਦੇ ਆ। ਹਾਂਜੀ, ਸ਼ਿਕਾਇਤ ਕੀਤੀ ਹੈ।
ਕਿਹੜਾ ਥਾਣਾ ਪੈਂਦਾ ਜੀ?
ਮੇਰੇ 5 ਨੰਬਰ ਚੌਂਕੀ ਪੈਂਦੀ।
ਠੀਕ ਹੈ, ਆਪਣਾ ਇੱਕ ਵਾਰ ਦੁਬਾਰਾ ਨਾਮ ਬੋਲ ਦਿਓ।
ਮੇਰਾ ਨਾਮ ਸਿਮਰਨ ਹੈ।
ਠੀਕ ਹੈ ਮੈਮ, ਓਕੇ।